ਇਹ ਸੜਕ ਆ।
ਸਾਹਿਬ ਦੇਖੋ, SP ਸਾਹਿਬ, ਜੇ ਸੜਕ ਇਹ ਹੈ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ?
ਕਰਵਾ ਦਿੰਦੇ ਆ ਸਰ, ਕਰਵਾ ਦਿੰਦੇ ਆ, ਇਹਨੂੰ ਹਟਵਾ ਦਿੰਦੇ ਆ, ਕਰਵਾ ਦਿੰਦੇ ਆ। ਕੋਈ
ਨਸ਼ੇ ਦੇ ਕਾਰੋਬਾਰੀਆਂ ਦੇ ਘਰ ਤੱਕ ਕਿਉਂ ਨਹੀਂ ਵੜਦੇ?
ਹਰਪਾਲ ਜੀ, ਚੀਜ਼ਾਂ ਤੇ ਬਹੁਤ ਹੈਗੀਆਂ ਨੇ, ਆਪਾਂ ਕਰਨ ਜਾਈਏ।
ਚਾਂਦ ਸਾਈਕਲ ਦੀ ਗਰੀਬਾਂ ਦੀ ਰੇਹੜੀਆਂ ਤੇ ਅਸੀਂ ਕਿਉਂ ਵੜਦੇ ਆ?
ਨਹੀਂ ਵੜਦੇ, ਨਹੀਂ ਵੜਦੇ, ਨਹੀਂ ਵੜਦੇ। ਨਸ਼ੇ ਦੇ ਕਾਰੋਬਾਰੀਆਂ ਦੇ ਘਰ 'ਚ ਤਾਂ ਤੁਸੀਂ ਨਹੀਂ ਵੜਦੇ, ਮੇਰੀ ਰੇਹੜੀ ਚੁਕਾਉਣ ਆ ਗਏ ਹੋ। ਆਹ ਤਸਵੀਰਾਂ ਨੇ Amritsar ਦੀਆਂ, ਜਿੱਥੇ ਹੈਰੀਟੇਜ ਸਟਰੀਟ ਦੇ ਉੱਤੇ ਪੁਲਿਸ ਕਬਜ਼ੇ ਹਟਾਉਣ ਗਈ ਤਾਂ ਮੌਕੇ ਦੇ ਉੱਤੇ ਆਮ ਆਦਮੀ ਪਾਰਟੀ ਦੇ ਨੇਤਾ ਨੇ ਰੱਜ ਕੇ ਕੀਤੀ ਬਹਿਸ, ਬਹਿਸ, ਬਹਿਸ। ਮੌਕੇ ਤੇ ਹੋਇਆ ਹਾਈ ਵੋਲਟੇਜ ਹੰਗਾਮਾ, ਤੁਸੀਂ ਆਪ ਹੀ ਦੇਖ ਲਵੋ ਕੀ ਕੁਝ ਹੋਇਆ ਮੌਕੇ ਤੇ। SP ਸਾਹਿਬ ਨਾਲ ਕਿਵੇਂ ਬਹਿਸ ਰਿਹਾ ਆਮ ਆਦਮੀ ਪਾਰਟੀ ਦਾ ਜੁਆਇੰਟ ਸੈਕਟਰੀ। DAINIKMAIL Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਮੈਂ ਕਰਵਾ ਰਿਹਾ, ਕਰਵਾ ਰਿਹਾ, ਮੈਂ ਕਰਵਾ ਰਿਹਾ ਨਾ, ਕਹਿੰਦੇ ਨੇ ਚੱਲ ਜਾਣ ਨੂੰ ਥੋੜਾ ਜਿਹਾ ਪਿੱਛੇ ਕਰ ਦਿਓ, ਹਟਾ
ਇਹ ਕਰਾਵੇ, ਕਰਾਓ, ਕਰਾਓ, ਕਰਾਓ।
ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿਤੇ ਨਾ ਕਿਤੇ ਪੁਲਿਸ ਦੇ ਨਾਲ ਕਹਿੰਦੇ।
ਦਿਓ। ਤੁਹਾਡੀ ਜਿਹੜੀ ਜੌਬ ਹੈਗੀ ਆਪਾਂ ਕਰਵਾ ਪਿੱਛੇ ਕਰ ਯਾਰ।
ਲੈ ਜਾਓ ਕਾਕਾ ਜੀ।
ਮੈਂ ਨਸ਼ਾ ਨਹੀਂ ਵੇਚਣ ਦਿਆ, ਮੈਂ ਆਮ ਆਦਮੀ ਪਾਰਟੀ
ਮੈਂ ਕਰਵਾ ਦੇਣਾ ਵਾ, ਐਸੀ ਸਾਹਿਬ ਚੁਕਵਾ ਦੇਣਾ ਵਾ, ਮੈਂ ਆਪ ਕਰਵਾ ਦੇਣਾ ਜੀ, ਕਰਵਾ ਦੇ, ਕਰਵਾ ਦੇ, ਤੂੰ ਧਿਆਨ ਰੱਖ, ਮੈਂ ਕਰਵਾ ਦੇਣਾ, ਮੈਂ ਕਰਵਾ ਦੇਣਾ।
ਦੁਕਾਨ ਕਿਹੜੀ ਹੈ? ਦੇਖੋ, ਅਸੀਂ ਘਰ ਤੋਂ ਕੱਲ ਹੀ ਵਾਰਨਿੰਗ ਕਰਕੇ ਆਏ। ਦੇਖੋ, ਜਾਣ ਦੇ ਦੁਕਾਨ ਦੱਸੇ ਕਿਹੜੀ ਹੈ?
ਮੈਂ ਕਰਵਾ ਦੇਣਾ।
ਦੱਸੋ ਕਿੱਥੇ ਖੜਨੀ?
ਰੰਧਾਵਾ ਸਾਹਿਬ, ਅਸੀਂ ਕੰਮ ਨਹੀਂ ਕਰ ਸਕਦੇ?
ਚੱਲ ਕੋਈ ਨਹੀਂ, ਮੇਰੀ ਗੱਲ ਸੁਣ,
ਆਪਣੀ ਮੌਜੂਦਾ ਸਰਕਾਰ ਦੇ ਹੁੰਦੇ ਅਸੀਂ ਕੰਮ ਨਹੀਂ ਕਰ ਸਕਦੇ? ਮੈਂ ਕੋਈ ਨਸ਼ਾ ਵੇਚਣ ਦਿਆ, ਕੋਈ ਚਿੱਟਾ ਵੇਚਣ ਦਿਆ? ਮੈਂ ਮਿਹਨਤ ਕਰਦਾ ਪਿਆ, ਮੈਂ ਮਿਹਨਤ ਕਰ ਰਿਹਾ।
ਨਹੀਂ ਮੰਨਦਾ ਵਾਂ। ਚੱਲ ਆਪਾਂ ਹੁਣ ਫਿਲਹਾਲ ਚਲੋ, ਉਹਨਾਂ ਦੇ ਵੀ
ਮੀਡੀਆ ਮੇਰੇ ਸਾਹਮਣੇ ਆਵੇ, ਮੀਡੀਆ ਮੇਰੇ ਰੂਬਰੂ ਹੋਵੇ।
ਨਾ ਉਹਨਾਂ ਦੀ ਵੀ ਡਿਊਟੀ
ਨਹੀਂ, ਮੈਨੂੰ ਪਤਾ, ਦੇਖੋ,
ਕਾਕਾ ਜੀ, ਇੱਕ ਮਿੰਟ, ਇਹ ਚ ਗੈਸ ਸਿਲੰਡਰ ਬਲਦਾ
ਹੈਗੀ ਹੈ, ਉਹਨਾਂ ਦੀ ਵੀ ਡਿਊਟੀ ਹੈਗੀ।
ਨਹੀਂ, ਬਿਲਕੁਲ, ਮੀਡੀਆ ਮੇਰੇ ਰੂਬਰੂ ਹੋਵੇ।
ਕੀ? ਨਹੀਂ,
ਮੈਂ ਮੀਡੀਆ ਨਾਲ ਗੱਲਬਾਤ
ਨਹੀਂ, ਇਹ ਨਾ ਘਰੋਂ ਬਣਾ ਕੇ ਲਿਆਂਦੇ ਨੇ,
ਇੱਕ ਮਿੰਟ, ਕੀ ਕਰਦਾ
ਕਰਨਾ ਚਾਹੁੰਦਾ।
ਘਰੋਂ ਬਣਾ ਕੇ ਲਿਆਂਦੇ ਨੇ ਜੰਦੇ ਜੀ ਹਰਪਾਲ ਸਾਹਿਬ।
ਦੇਖੋ ਜੀ, ਮੈਂ ਘਰੋਂ ਬਣਾ ਕੇ ਸੌਦਾ ਲੈਣਾ, ਰਾਜਮਾ ਚਾਵਲ, ਕੜੀ ਚਾਵਲ।
ਤੇ ਇੱਥੇ ਵੇਚਦਾ,
ਦੇਖੋ ਜੀ, ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਬੜਾ ਆਮ ਆਦਮੀ ਆਦਮੀ ਆ। ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸਕੱਤਰ। ਸਾਰੇ ਲੋਕਾਂ ਨੂੰ ਦੱਸਣਾ ਇਹ ਚਾਹੁੰਦਾ, ਮੈਂ ਗਲਤ ਫਾਇਦਾ ਨਹੀਂ ਚੁੱਕਣ ਦਿਆ, ਮੈਂ ਮਿਹਨਤ ਕਰ ਰਿਹਾ।
ਮਿਹਨਤੀ ਬੰਦਾ ਹੈ, ਕੋਈ ਗੱਲ ਨਹੀਂ ਇਹੋ ਜਿਹਾ।
ਜਾਂ ਮੈਂ ਨਸ਼ਾ ਵੇਚਣ ਦਿਆ ਜਾਂ ਮੈਂ ਕੋਈ ਬਲੈਕ ਕਰਨ ਦਿਆ, ਫਿਰ ਮੈਨੂੰ ਕਹਿਣ ਦੇ ਹੱਕਦਾਰ ਬਣਦੇ ਆ। ਦੂਜੀ ਗੱਲ ਏ, ਮਾਨ ਸਾਹਿਬ ਨੇ ਮਿਹਨਤ ਬਖਸ਼ੀ ਹੈ ਸਾਨੂੰ। ਅਕਾਲੀ ਕਾਂਗਰਸੀਆਂ ਵਾਂਗ ਨਾ ਅਸੀਂ ਗਲਤ ਧੰਦਾ ਕੀਤਾ ਤੇ ਨਾ ਅਸੀਂ ਕਰਨਾ। ਮਿਹਨਤ ਕਰਦੇ ਪਿਆ, ਮੈਂ ਮਿਹਨਤ ਕਰਦਾ ਪਿਆ।
ਪਤਾ ਕੀ ਹਰਪਾਲ ਜੀ, ਗੱਲ
ਚਾਂਦ ਸਾਈਕਲ
ਓਏ, ਆਪਾਂ ਸੜਕ 'ਚ ਨਾ ਕਰੀਏ,
ਇਹ ਹੈ, ਹਾਂ ਕਰਵਾ ਦਿੰਦੇ ਆ,
ਮੈਂ ਸੜਕ ਦੇ SP ਸਾਹਿਬ
ਇਹ
ਮੈਂ ਕਰਵਾ ਦਿੰਦੇ ਆ,
ਦੇਖੋ, SP
ਸੜਕ ਆ।
ਕਰਵਾ ਦਿੰਦੇ ਆ ਸਰ, ਕਰਵਾ ਦਿੰਦੇ ਆ, ਇਹਨੂੰ ਹਟਵਾ ਦਿੰਦੇ ਆ, ਕਰਵਾ ਦਿੰਦੇ ਆ।
ਸਾਹਿਬ, ਜੇ ਸੜਕ ਇਹ ਹੈ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ?
ਕੋਈ
ਨਸ਼ੇ ਦੇ ਕਾਰੋਬਾਰੀਆਂ ਦੇ ਘਰ ਤੱਕ ਕਿਉਂ ਨਹੀਂ ਵੜਦੇ?
ਹਰਪਾਲ ਜੀ, ਚੀਜ਼ਾਂ ਤੇ ਬਹੁਤ ਹੈਗੀਆਂ ਨੇ, ਆਪਾਂ ਕਰਨ ਜਾਈਏ, ਚੀਜ਼ਾਂ ਤੇ ਇੱਥੇ ਕਰਨ ਜਾਈਏ ਤਾਂ ਬਹੁਤ ਹੈਗੀਆਂ ਨੇ ਆਪਾਂ,
ਚਾਂਦ ਸਾਈਕਲ ਦੀ ਗਰੀਬਾਂ ਦੀ ਰੇਹੜੀਆਂ ਤੇ ਅਸੀਂ ਕਿਉਂ ਵੜਦੇ ਆ? ਮੇਰੀ ਰਿਕਾਰਡਿੰਗ ਕਰੋ। ਮੈਂ ਹਾਂ
ਇੱਕ ਮਿੰਟ, ਮੇਰੀ ਇੱਕ
ਲੇਕਿਨ ਇਹਨਾਂ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦੇ ਸਰ,
ਐਸਪੀ ਸਾਹਿਬ
ਸੁਣੋ, ਮੇਰੀ ਇੱਕ ਸੁਣੋ ਗੱਲ।
ਠੀਕ ਹੈ? ਹਾਂਜੀ,
ਵੇਖੋ, ਜੇ ਤੇ ਕਵੇ ਵੀ ਮੇਰੀ ਇੱਥੇ ਲੱਗਣ ਦਿਓ, ਫੇਰ ਤਾਂ ਸਾਰੇ, ਫਿਰ ਉਹ ਚਾਹ ਵਾਲੇ ਦਾ ਕੀ ਕਸੂਰ ਹੈ?
ਨਹੀਂ ਚਲੋ, ਮੈਂ ਸਤਿਕਾਰ ਨਾਲ, ਦੇਖੋ ਇਨਕਰੋਚਮੈਂਟ ਬੜੀ
ਦੇਖੋ, ਚਾਹ ਮੈਂ ਕਹਿੰਦਾ ਗਰੀਬ ਬੰਦੇ ਦੇ ਵੱਲ ਜਾਓ ਹੀ ਨਾ।
ਓ ਯਾਰ, ਇੱਕ ਮਿੰਟ, ਸੜਕ 'ਚ ਕਿਉਂ ਕਿਉਂ ਇਹ
ਤਗੜੀ ਹੈਗੀ ਹੈ
ਗਰੀਬ ਬੰਦੇ ਵੱਲ ਜਾਓ ਨਾ।
ਤੇ ਰਾਹ ਬੰਦ ਹੀ ਕਰ ਦਈਏ ਸਾਰੇ।
ਨਹੀਂ, ਰਾਹ ਨਾ ਬੰਦ ਕਰੋ। ਮੈਂ ਇਹ ਨਹੀਂ ਕਹਿੰਦਾ ਰਾਹ ਬੰਦ, ਮੀਡੀਆ ਮੇਰਾ ਰੂਬਰੂ ਹੋਵੇ, ਮੀਡੀਆ ਮੇਰਾ।
ਫੇਰ ਯਾਰ ਕੋਈ ਗੱਲ ਨਹੀਂ ਯਾਰ।
ਇਹ ਤਸਵੀਰਾਂ ਖਾਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ Amritsar ਸਾਹਿਬ ਦੇ ਜਲੇਬੀ ਚੌਂਕ ਤੋਂ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਐਕਸ਼ਨ ਮੋਡ ਦੇ ਵਿੱਚ ਸਾਰੇ ਬਾਜ਼ਾਰ ਦੇ ਵਿੱਚ ਜ਼ਰੂਰ ਖਾਲੀ ਕਰਾਇਆ ਗਿਆ ਤਾਂ ਹਾਂ ਕਿਤੇ ਪਾਰਟੀ ਤੋਂ, ਪਰ ਉਸ ਦੇ ਨਾਲ ਨਾਲ ਕਈ ਜੋ ਹੈਗੇ ਨੇ ਵਿਪਕਸ਼ ਧੜੇ ਤੋਂ ਵੀ ਹੈਗੇ ਨੇ ਇੱਥੇ, ਖਾਸ ਕਰਕੇ ਓਪੀ ਸੋਨੀ ਵੀ ਖੜੇ ਨੇ ਤੇ ਉਹਨਾਂ ਦੇ ਨਾਲ ਪੁਲਿਸ ਐਕਸ਼ਨ ਕਰਦੇ ਦਿਖਾਈ ਦੇ ਰਹੇ ਨੇ। ਇੱਕ ਤਰਫ ਓਪੀ ਸੋਨੀ ਇੱਥੇ ਲੰਗਰ ਦੇ ਵਿੱਚ ਪਹੁੰਚੇ ਨੇ, ਸੇਵਾ ਨਿਭਾ ਰਹੇ ਨੇ ਤੇ ਉਸ ਦੇ ਨਾਲ ਹਾਂਜੀ ਜੀ ਸਰ, ਅੱਜ ਕੀ ਵੱਡਾ ਐਕਸ਼ਨ ਜਿਹੜਾ ਤੁਹਾਡੇ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ?
ਅੱਜ ਇਸ ਤਰ੍ਹਾਂ ਜੀ, ਜਿਹੜਾ ਨੀਵਾਂ ਬਾਜ਼ਾਰ ਹੈ, ਇਹਦੇ ਬਾਰੇ ਬਹੁਤ ਲੋਕ ਸ਼ਿਕਾਇਤ ਕਰ ਰਹੇ ਸੀ ਕਿ ਇੱਥੇ ਲੰਘਣ ਜੋਗਾ ਰਸਤਾ ਵੀ ਨਹੀਂ ਹੈਗਾ। ਇੱਥੇ ਲਾਗੇ ਹਸਪੀਟਲ ਨੇ, ਹੋਰ ਦੁਕਾਨਾਂ ਨੇ ਜਿਨ੍ਹਾਂ ਲੋਕਾਂ ਨੇ, ਤੇ ਇੱਥੇ ਆਮ ਹੀ ਜਿੰਨੇ ਆ ਉਹਨੇ ਸੜਕਾਂ ਦੇ ਉੱਤੇ ਚਾਹ ਦੀਆਂ ਦੁਕਾਨਾਂ ਖੋਲ ਦਿੱਤੀਆਂ, ਸੜਕਾਂ ਦੇ ਉੱਤੇ ਜਿਹੜੇ ਆ ਪਰੌਂਠੇ ਬਣਾ ਰਹੇ ਨੇ, ਸੜਕਾਂ ਦੇ ਉੱਤੇ ਜਿਹੜਾ ਸਾਰਾ ਕੁਝ ਸਮਾਨ, ਅਤੇ ਜਿਹੜੀਆਂ ਦੁਕਾਨਾਂ ਅਗਲੇ ਪਾਸੇ ਨੇ, ਜਿਹੜੀਆਂ ਹੈਰੀਟੇਜ ਸਟਰੀਟ ਦੇ ਦੁਕਾਨਾਂ ਵਾਲੇ, ਉਹ ਸਾਰੇ ਦੁਕਾਨਦਾਰ ਜਿਹੜੇ ਇਹਨਾਂ ਗਲੀਆਂ ਦੇ ਵਿੱਚ ਆਪਣੇ ਵਹੀਕਲ ਪਾਰਕ ਕਰ ਜਾਂਦੇ। ਜਿਹੜੇ ਇਸ ਗਲੀ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਬੜੀ ਸਮੱਸਿਆ ਆ ਰਹੀ ਸੀ। ਉਹ ਅੱਜ ਅਸੀਂ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਪਹਿਲਾਂ ਅਸੀਂ ਇੱਥੇ ਵਾਰਨਿੰਗ ਕਰਕੇ ਗਏ ਸੀ ਵੀ ਇਹ ਤੁਸੀਂ ਆਪਣੀਆਂ ਸੜਕਾਂ ਦਾ ਸਮਾਨ ਚੁੱਕ ਲਓ। ਕੱਲ ਅਸੀਂ ਬਕਾਇਦਾ ਮੈਂ ਤੇ ਸਾਡੇ ACP ਸਾਹਿਬ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵਾਰਨਿੰਗ ਕਰਕੇ ਗਏ ਸੀ। ਅੱਜ ਅਸੀਂ ਵਿਦ ਕਾਰਪੋਰੇਸ਼ਨ ਆਏ ਆ ਅਤੇ ਜਿਹੜਾ ਸਮਾਨ ਰੋਡ ਦੇ ਉੱਤੇ ਪਿਆ ਸੀ, ਉਹ ਜਿਹੜਾ ਕਾਰਪੋਰੇਸ਼ਨ ਨੇ ਆਪਣੇ ਕਬਜ਼ੇ 'ਚ ਲੈ ਲਿਆ ਵਾ। ਅਤੇ ਜਿਹੜੇ ਦੁਕਾਨਦਾਰ ਸਾਨੂੰ ਜ਼ਿੰਮੇਵਾਰੀ ਦਿੰਦੇ ਆ ਕਿ ਚਲੋ ਮਾਤੜ ਆਦਮੀ ਵੀ ਮੈਂ ਆਪਣੀ ਦੁਕਾਨ ਦੇ, ਵੇਖੋ ਇਹਨਾਂ ਨੇ ਇਹ ਦਿਨੇਸ਼ ਟੀ ਸਟਾਲ ਆ, ਇਹਦੀ ਆਪਣੀ ਅੰਦਰਬਾਰ ਦੁਕਾਨ ਹੈ, ਲੇਕਿਨ ਇਹ ਸੜਕ ਦੇ ਉੱਤੇ ਲਾ ਰਿਹਾ ਲੋਹੇ ਦਾ ਬਣਾ ਕੇ, ਉਹਦੇ 'ਚ ਗੈਸ ਸਿਲੰਡਰ ਰੱਖਿਆ, ਉਹਦੇ ਵਿੱਚ ਸਾਰਾ ਸਮਾਨ ਰੱਖਿਆ। ਮੰਨ ਲਓ ਗੱਲ ਜੇ ਇਸ ਬਾਜ਼ਾਰ 'ਚ ਦਰਬਾਰ ਸਾਹਿਬ ਤੋਂ ਹਾਰਡਲੀ 50 ਗਜ ਦੀ ਦੂਰੀ ਤੇ ਆ, ਇਹ ਬਾਜ਼ਾਰ ਭਰਿਆ ਹੀ ਰਹਿੰਦਾ 24 ਘੰਟੇ, ਖਾਸ ਕਰਕੇ ਸ਼ਨੀ ਐਤਵਾਰ। ਜੇ ਮੰਨ ਲਓ ਗੱਲ ਇਹ ਸਿਲੰਡਰ ਨੂੰ ਅੱਗ ਲੱਗ ਜੇ ਤੇ ਘੱਟੋ ਘੱਟ ਕਿੰਨੇ ਬੰਦਿਆਂ ਦਾ ਨੁਕਸਾਨ ਹੋਵੇ। ਔਰ ਮੈਂ ਤਾਂ ਸ਼ੁਕਰ ਗੁਰੂ ਰਾਮਦਾਸ ਜੀ ਦਾ ਕਰਦਾ ਇਹ ਵਿਚਾਰ ਆ। ਅੱਜ ਉਹਨਾਂ ਨੂੰ ਕਿਹਾ ਵੀ ਜੇ ਤੂੰ ਲਾਉਣੀ ਆਪਣੀ ਦੁਕਾਨ ਤੇ, ਆਪਣੀ ਦੁਕਾਨ ਦੇ ਅੰਦਰ ਕੰਮ ਕਰ, ਸੜਕ ਦੇ ਉੱਤੇ ਕਿਸੇ ਦੁਕਾਨ ਦੇ ਕਿਸੇ ਨੂੰ ਸਿਲੰਡਰ ਨਹੀਂ ਲਾਉਣ ਦੇਣਾ। ਇਹ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਔਰ ਮੈਨੂੰ ਆਸ ਹੈ ਵੀ Amritsar ਵਾਸੀ ਜਿਹੜੇ ਆ ਇਹ ਕਾਨੂੰਨ ਦੀ ਪਾਲਣਾ ਕਰਨ ਵਾਲੇ ਆ, ਇਹਦੇ ਸਾਡਾ ਪੂਰਾ ਸਹਿਯੋਗ ਕਰਨਗੇ। Thank you.